ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਦੇ ਘਰ ਵਿੱਚ ਆਉਂਦਿਆਂ ਸਮਝਾਉਂਦੇ ਨੇ ਕਿ ਹੇ ਜੀਵ, ਤੇਰਾ ਜਨਮ ਤੇ ਮਰਨ ਦੋਨੇ ਕਿਨਾਰੇ ਜਿਹੜੇ ਨੇ, ਦੋਨੇ ਪੱਖ ਜਿਹੜੇ ਨੇ, ਉਹਨਾਂ ਤੋਂ ਤੂੰ ਰਹਿਤ ਹੋ ਸਕਦਾ ਹੈ। ਇੱਥੇ ਰਹਿੰਦਾ ਹੀ, ਜਿਉਂਦੇ ਜੀ ਹੀ, ਕਾਰੋਬਾਰ ਵਿੱਚ ਰਹਿੰਦੇ ਹਾਂ, ਪਰਿਵਾਰ ਵਿੱਚ ਰਹਿੰਦੇ ਹਾਂ, ਸੰਸਾਰ ਵਿੱਚ ਰਹਿੰਦੇ ਹਾਂ, ਸੰਸਾਰ ਨੂੰ ਛੱਡ ਕੇ ਮੁਕਤੀ ਨਹੀਂ ਮਿਲੇਗੀ ਜੇ ਸੰਸਾਰ ਵਿੱਚ ਰਹਿੰਦਿਆਂ ਕੁਝ ਨਹੀਂ ਕੀਤਾ। ਪਰਿਵਾਰ ਨੂੰ ਛੱਡ ਕੇ ਮੁਕਤੀ ਨਹੀਂ ਜੇ ਪਰਿਵਾਰ ਵਿੱਚ ਰਹਿੰਦਿਆਂ ਇਬਾਦਤ ਬੰਦਗੀ ਭਜਨ ਨਹੀਂ ਕੀਤਾ। ਕਾਰੋਬਾਰ ਨੂੰ ਛੱਡ ਕੇ ਮੁਕਤੀ ਨਹੀਂ ਜੇ ਕਾਰੋਬਾਰ ਵਿੱਚ ਰਹਿੰਦਿਆਂ ਤੈਨੂੰ ਕਰਤਾ ਨਜ਼ਰ ਨਹੀਂ ਆਇਆ, ਕਰਤੇ ਨੂੰ ਨਹੀਂ ਧਿਆਇਆ, ਫਿਰ ਮੁਕਤੀ ਨਹੀਂ ਹੋਵੇਗੀ। ਕਾਰੋਬਾਰ ਵਿੱਚ ਹੀ ਮੁਕਤ ਹੋਣਾ ਹੈ, ਪਰਿਵਾਰ ਵਿੱਚ ਹੀ ਮੁਕਤ ਹੋਣਾ ਹੈ, ਸੰਸਾਰ ਵਿੱਚ ਹੀ ਨਿਰੰਕਾਰ ਨੂੰ ਪਾਉਣਾ ਹੈ, ਉਹਨੂੰ ਧਿਆਉਣਾ ਹੈ, ਉਹਦਾ ਰੂਪ ਹੋਣਾ ਹੈ। ਧੰਨ ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ, ਪ੍ਰਭ ਜਨਮ ਮਰਨ ਨਿਵਾਰ। ਤੂੰ ਜਨਮ ਮਰਨ ਦੇ ਬੰਧਨ ਤੋਂ, ਜਨਮ ਮਰਨ ਦੇ ਗੇੜ ਤੋਂ, ਚੱਕਰ ਤੋਂ ਬਹੁਤ ਵਿਆਕੁਲਤਾ ਦੇ ਸਹਿਤ ਹੈ, ਬਹੁਤ ਇਹ ਦੁੱਖ ਹੈ, ਇਹਦੀ ਨਿਵਰਤੀ ਲਈ ਉਪਰਾਲਾ ਕਰਦਾ ਹੈ, ਚੱਲਦਾ ਹੈ, ਟੁਰਦਾ ਹੈ, ਮਗਰ ਸਹੀ ਪਾਸੇ ਨਹੀਂ, ਸਹੀ ਚਿਤਵਣੀ ਨਹੀਂ। ਮਹਾਰਾਜ ਕਹਿੰਦੇ ਘਰ ਛੱਡਣ ਦੀ ਲੋੜ ਨਹੀਂ, ਕਾਰੋਬਾਰ ਪਰਿਵਾਰ ਛੱਡਣ ਦੀ ਲੋੜ ਨਹੀਂ। ਸੱਚੀ ਸਰਕਾਰ ਕਹਿੰਦੇ ਘਰ ਵਿੱਚ ਰਹਿੰਦੇ ਹਾਂ, ਚੱਲਦੇ ਹਾਂ, ਫਿਰਦੇ ਹਾਂ, ਪ੍ਰਭੂ ਦੇ ਹਜ਼ੂਰ ਜੋਦੜੀ ਕਰ, ਪ੍ਰਭੂ ਤੇਰੇ ਤੋਂ ਬਗੈਰ, ਮਾਲਕ ਤੇਰੇ ਤੋਂ ਬਿਨਾਂ ਕੋਈ ਨਿਵਰਤ ਨਹੀਂ ਕਰ ਸਕਦਾ। ਪ੍ਰਭੂ ਜੋਦੜੀ ਕਰ ਕਿ ਪ੍ਰਭ ਜਨਮ ਮਰਨ ਨਿਵਾਰ, ਮੇਰੇ ਜਨਮ ਮਰਨ ਨੂੰ ਦੂਰ ਕਰ, ਜੰਮਣ ਮਰਨ ਦਾ ਭਉ ਮਿਟ ਜਾਏ। ਮਹਾਰਾਜ ਵੀ ਬਚਨ ਕਰਦੇ ਆ, ਜਨਮ ਮਰਨ ਨਿਵਾਰ ਹਰ ਜਪ ਸਿਮਰ ਸੁਆਮੀ ਸੋਏ। ਜਨਮ ਮਰਨ ਦੀ ਨਿਵਰਤੀ ਹੋ ਜਾਵੇਗੀ, ਇਹਦੇ ਤੋਂ ਰਹਿਤ ਹੋ ਜਾਵੇਗਾ। ਸੰਸਾਰ ਵਿੱਚ ਰਹਿੰਦਾ ਹੋਇਆ ਮਗਰ ਹਰ ਜਪ ਸਿਮਰ ਸੁਆਮੀ ਸੋਏ, ਉਹਨੂੰ ਆਰਾਧ ਮਾਲਕ ਦਾ ਸਿਮਰਨ ਕਰ। ਉਹਦੇ ਸਿਮਰਨ ਕੀਤਿਆਂ ਹੀ ਗੁਰੂ ਅਰਜਨ ਦੇਵ ਮਹਾਰਾਜ ਸਾਹਿਬ ਕਹਿੰਦੇ, ਪ੍ਰਭ ਕੈ ਸਿਮਰਨ ਗਰਭ ਨ ਬਸੈ, ਪ੍ਰਭ ਕੈ ਸਿਮਰਨ ਦੂਖ ਜਮ ਨਸੈ, ਪ੍ਰਭ ਕੈ ਸਿਮਰਨ ਕਾਲ ਪਰਹਰੈ, ਪ੍ਰਭ ਕੈ ਸਿਮਰਨ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਦੁਸ਼ਮਣ ਟਰੈ। ਸਭ ਕੁਝ ਸਿਮਰਨ ਦੇ ਨਾਲ।
ਉਹਦੀ ਨਿਵਰਤੀ ਹੋਵੇਗੀ। ਹਾਰ ਪਰਿਓ ਦੁਆਰ, ਬੇਨਤੀ ਕਰ ਮਹਾਰਾਜ, ਮੈਂ ਚੌਗਿਰਦਿਆਂ ਤੋਂ ਹਾਰ ਗਿਆ, ਹੰਭ ਗਿਆ, ਆਪਣੀ ਮਨ ਦੇ, ਬੁੱਧੀ ਦੇ ਔਰ ਜਿਹੜੇ ਵਿਚਾਰ ਉਹਨਾਂ ਨੂੰ ਦੌੜਾ ਦੌੜਾ ਕੇ, ਖਿਆਲ ਨੇ ਉਹਨਾਂ ਨੂੰ ਦੌੜਾ ਦੌੜਾ ਕੇ ਹੰਭ ਗਿਆ, ਹਾਰ ਕੇ ਆ ਗਿਆ। ਜਿਹਨੂੰ ਮਹਾਰਾਜ ਸੱਚੇ ਪਾਤਸ਼ਾਹ ਬਚਨ ਕਰਦੇ, ਚਾਰ ਕੁੰਟ ਦੈ ਦਿਸ ਭਰਮੇ, ਥਕ ਆਏ ਪ੍ਰਭ ਕੀ ਸਾਮ, ਹਾਰ ਪਰਿਓ ਦੁਆਰ, ਹਾਰ ਪਰਿਓ ਸੁਆਮੀ ਕੇ ਦੁਆਰੈ, ਦੀਜੈ ਬੁੱਧ ਬਿਬੇਕਾ। ਮਹਾਰਾਜ ਬਿਬੇਕ ਬੁੱਧੀ ਦਿਓ। ਹਾਰ ਕੇ ਹੰਭ ਕੇ ਤੁਹਾਡੇ ਦਰ ਤੇ ਪੈ ਗਏ ਆ ਤੇ ਬਿਬੇਕ ਬੁੱਧੀ ਦੇ ਨਾਲ ਬਿਬਤ ਏਕਤਾ ਪ੍ਰਗਟ ਹੋਏ ਆਵੇ। ਕਿਰਪਾ ਕਰੋ, ਅਸੀਂ ਤੁਹਾਡੇ ਦਰ ਤੇ ਆ ਗਏ ਹਾਂ। ਜਨਮ ਮਰਨ ਨਿਵਾਰ ਧਰਨੀ ਧਰ, ਪਤ ਰਾਖ ਪਰਮਾਨੰਦ। ਹੇ ਪ੍ਰਭੂ, ਜਨਮ ਮਰਨ ਨਿਵਾਰ ਨਿਵਰਤ ਕਰ ਤੇ ਸਾਡੀ ਪਤ ਰੱਖ। ਹਰ ਜੂ ਰਾਖ ਲਿਓ ਪਤ ਮੇਰੀ। ਮਹਾਰਾਜ ਮੇਰੀ ਪਤ ਰੱਖੋ, ਜਨਮ ਮਰਨ ਨਿਵਾਰ ਔਰ ਇਹਨੂੰ ਨਿਵਰਤ ਕਰ, ਮੇਰੇ ਜਨਮ ਮਰਨ ਦੇ ਦੁੱਖ ਨੂੰ ਮੈਂ ਰਹਿਤ ਹੋ ਜਾਵਾਂ। ਮਹਾਰਾਜ ਕਿਰਪਾ ਕਰਦੇ ਨੇ, ਗਹਿ ਚਰਨ ਸਾਧੂ ਸੰਗ, ਮਨ ਮਿਸ਼ਟ ਹਰ ਹਰ ਰੰਗ। ਸਤਿਗੁਰੂ ਦੇ ਕੋਲ ਆ ਕੇ ਅਤ ਦੀ ਨਿਰਮਾਨਤਾ ਨਾਲ ਸਤਿਗੁਰੂ ਦੇ ਚਰਨੀ ਲੱਗ, ਨਿਰਮਲ ਔਰ ਪਰਮਾਤਮਾ ਦੇ ਪਾਵਨ ਪਵਿੱਤਰ ਸ਼ਬਦ ਸਰੂਪ ਚਰਨ ਨੇ। ਸਾਧ ਸੰਗਤ ਵਿੱਚ ਆ, ਸਤਿਗੁਰੂ ਦੇ ਬਖਸ਼ਿਆਂ ਦਾ ਸੰਗ ਪਾ, ਨਿਰਮਾਨਤਾ ਇੰਨੀ ਹੋਵੇ, ਚਰਨ ਧੂੜੀ ਬਣ ਜਾ ਉਹਨਾਂ ਦੀ, ਉਹਨਾਂ ਦੀ ਚਰਨ ਧੂੜੀ, ਉਹਨਾਂ ਦਾ ਸੰਗ ਕਰ। ਸਾਧ ਸੰਗ ਪ੍ਰਾਪਤ ਤਿਨ ਭੇਟਤ ਦੁਰਮਤ ਖੋਈ। ਔਰ ਉਹਨੂੰ ਮਿਲਦਿਆਂ ਵੱਡਿਆਂ ਭਾਗਾਂ ਨਾਲ ਵੱਡ ਭਾਗੀ। ਸਾਧ ਸੰਗ ਪ੍ਰਾਪਤ, ਉਹਨੂੰ ਭੇਟਤ ਮਿਲਦਿਆਂ ਭੈੜੀ ਮਤ ਖੋਈ, ਨਾਸ਼ ਹੁੰਦੀ। ਤਿਨ ਕੀ ਧੂਰ ਨਾਨਕ ਦਾਸ ਬਾਛੈ, ਜਿਨ ਹਰ ਨਾਮ ਹਿਰਦੈ ਪਰੋਈ। ਉਹਦੇ ਤੇ ਕਿਰਪਾ ਹੁੰਦੀ ਜਿਹਦੇ ਹਿਰਦੇ ਦੇ ਅੰਦਰ ਪ੍ਰਭੂ ਦਾ ਨਾਮ ਹੈ, ਪ੍ਰਭੂ ਨੂੰ ਦੀ ਯਾਦ ਹੈ। ਮਹਾਰਾਜ ਕਿਰਪਾ ਕਰਦੇ ਨੇ, ਗਹਿ ਚਰਨ ਸਾਧੂ ਸੰਗ, ਔਰ ਸਾਧੂ ਸਾਧ ਸੰਗਤ ਵਿੱਚ ਆ ਕੇ, ਬਖਸ਼ਿਆਂ ਹੋਇਆਂ ਦਾ ਸੰਗ ਪਾ ਕੇ, ਗੁਰੂ ਦੇ ਸ਼ਬਦ ਰੂਪ ਚਰਨਾਂ ਨੂੰ ਗਹਿ ਗ੍ਰਹਿਣ ਕਰ, ਟਿਕਾ, ਹਿਰਦੇ ਦੇ ਅੰਦਰ ਵਸਾ। ਤੇ ਫਿਰ ਕੀ ਹੋਵੇਗਾ? ਮਨ ਮਿਸ਼ਟ ਹਰ ਹਰ ਰੰਗ, ਮਨ ਨੂੰ ਬੜਾ ਮਿੱਠਾ ਲੱਗਣ ਵਾਲਾ, ਬੜਾ ਰਸਦਾਇਕ, ਬੜਾ ਆਨੰਦਦਾਇਕ, ਖੇੜਾ ਪ੍ਰਗਟ ਕਰਨ ਵਾਲਾ ਹਰੀ ਪਰਮਾਤਮਾ ਦੇ ਪ੍ਰੇਮ ਦਾ ਰੰਗ, ਪ੍ਰੇਮ ਹਿਰਦੇ ਦੇ ਅੰਦਰ ਉਤਪੰਨ ਹੋਵੇਗਾ। ਗਹੀ ਓਟ ਸਾਧਾਇਆ, ਨਾਨਕ ਹਰ ਧਿਆਇਆ ਅਬ ਮੈਂ ਪੂਰਾ ਪਾਇਆ। ਫਿਰ ਪੂਰੇ ਦੀ ਪ੍ਰਾਪਤੀ ਹੋ ਜਾਵੇਗੀ, ਪੂਰੇ ਨਾਲ ਮਿਲਾਪ ਹੋਏਗਾ। ਮਹਾਰਾਜ ਕਹਿੰਦੇ, ਕਰ ਦਇਆ ਲੇਹੁ ਲੜ ਲਾਏ, ਨਾਨਕਾ ਨਾਮ ਧਿਆਏ। ਮਹਾਰਾਜ ਸਾਡੇ ਤੇ ਦਇਆ ਕਰੋ, ਦੀਨ ਕੇ ਦਾਤੇ, ਮੇਰੇ ਤੇ ਕਿਰਪਾ ਕਰੋ, ਸਾਡੇ ਤੇ ਦਇਆ ਕਰੋ। ਲੜ ਲੇਹੋ, ਲੇਹੋ ਲੜ ਲਾਏ, ਸਾਨੂੰ ਆਪਣਾ ਲੜ ਆਪਣੇ ਨਾਲ ਜੋੜੋ, ਆਪਣਾ ਆਸਰਾ ਦਿਓ, ਆਸ਼ਰਿਤ ਕਰੋ ਤੇ ਸਾਨੂੰ ਬਾਂਹ ਪਕੜਾਓ। ਜਦੋਂ ਗੁਰੂ ਦਇਆ ਕਰਦਾ ਹੈ, ਮਹਾਰਾਜ ਕਹਿੰਦੇ ਉਹ ਦਇਆ ਕਰੇਗਾ ਨਾਮ ਧਿਆਏ। ਜਦੋਂ ਨਾਮ ਧਿਆਏਗਾ ਫਿਰ ਤੇਰੇ ਤੇ ਦਇਆ ਹੋਵੇਗੀ, ਤਰਸ ਹੋਵੇਗਾ। ਤੂੰ ਨਾਮ ਧਿਆਏ, ਨਾਮ ਮੰਗਦੇ ਨੇ। ਮਹਾਰਾਜ ਕਹਿੰਦੇ ਜਦੋਂ ਦਇਆ ਗੁਰੂ ਕਰਦਾ ਹੈ, ਅਕਾਲ ਦਇਆ ਕਰਦਾ ਹੈ, ਪਰਮਾਤਮਾ ਦਇਆ ਕਰਦਾ ਹੈ, ਸੱਚੀ ਸਰਕਾਰ ਕਹਿੰਦੇ ਉਸ ਵਕਤ ਹੁੰਦਾ ਕੀ ਹੈ ਫਿਰ? ਮਹਾਰਾਜ ਕਹਿੰਦੇ ਦਇਆ ਕਰਣੰ ਦੁੱਖ ਹਰਣੰ ਉਚਰਣੰ ਨਾਮ ਕੀਰਤਨ ਹੈ। ਨਾਮ ਧਿਆਏ, ਨਾਮ ਧਿਆਏ ਸੁਖ ਫਲ ਪਾਏ, ਔਰ ਸੁੱਖਾਂ ਰੂਪ ਫਲ ਪ੍ਰਾਪਤ ਹੁੰਦਾ ਹੈ ਜਿਹੜੇ ਨਾਮ ਧਿਆਉਂਦੇ। ਦੀਨਾ ਨਾਥ ਦਇਆਲ ਮੇਰੇ ਸੁਆਮੀ, ਦੀਨਾ ਨਾਥ ਦਇਆਲ, ਹੇ ਮੇਰੇ ਅਕਾਲ ਪੁਰਖ ਵਾਹਿਗੁਰੂ, ਜਿਹੜੇ ਦੀਨਾਂ ਦੀਨ ਨੇ, ਗਰੀਬ ਨੇ, ਆਜਿਜ਼ ਨੇ, ਜਿਨ੍ਹਾਂ ਦੀ ਕੋਈ ਸੁਣਦਾ ਨਹੀਂ, ਮਹਾਰਾਜ ਉਹਨਾਂ ਦੇ ਨਾਥ ਹੋ ਤੁਸੀਂ, ਮਾਲਕ ਹੋ ਤੇ ਦਇਆ ਦੇ ਘਰ ਹੋ। ਮੇਰੇ ਮਾਲਕ ਜੀ ਕਿਰਪਾ ਕਰੋ। ਔਰ ਸਾਹਿਬ ਬਚਨ ਕਰਦੇ, ਦੀਨ ਦਰਦ ਨਿਵਾਰ। ਦੀਨ ਜਿਹੜੇ ਦਰਦ ਉਹ ਬੜੇ ਦੁਖੀ ਨੇ, ਦੁੱਖਾਂ ਦੇ ਨਾਲ ਅੱਗੇ ਆਉਂਦੇ, ਉਹਨਾਂ ਦੇ ਬੜੇ ਦਰਦ ਨੇ, ਕੁਝ ਬਾਹਰ ਦੇ, ਕੁਝ ਅੰਦਰ ਦੇ, ਕੁਝ ਤਨ ਦੇ, ਕੁਝ ਮਨ ਦੇ, ਬੜੇ ਦਰਦ ਨੇ। ਦਰਦ ਨਿਵਾਰ ਠਾਕੁਰ, ਮੇਰੇ ਮਾਲਕ ਤੇਰੇ ਮਾਰਗ ਦੇ ਮੁਤਲਾਸ਼ੀ ਜਿਹੜੇ ਨੇ, ਤੇਰੇ ਮਾਰਗ ਦੇ ਪੰਧੀ ਜਿਹੜੇ ਨੇ, ਚੱਲਣ ਹਾਰੇ, ਜਪਣ ਵਾਲੇ, ਜੁੜਨ ਵਾਲੇ ਨੇ, ਉਹਨਾਂ ਦਾ ਦਰਦ ਨਿਵਾਰ। ਉਹ ਬੜੇ ਗਰੀਬ, ਹੈਲਪ ਕਰਨ ਵਾਲਾ, ਅੰਦਰੂਨੀ ਦੁੱਖਾਂ ਦੀ ਅੰਦਰੂਨੀ ਸੁੱਖ ਪਹੁੰਚਾਉਣ ਵਾਲਾ ਕੋਈ ਨਹੀਂ ਹੈ। ਦੀਨ ਦਰਦ ਨਿਵਾਰ ਠਾਕੁਰ ਰਾਖੈ ਜਨ ਕੀ ਆਪ, ਤਰਨ ਤਾਰਨ ਹਰ ਨਿਧ ਦੂਖ ਨਾ ਸਕੈ ਵਿਆਪ। ਮਹਾਰਾਜ ਕਿਰਪਾ ਕਰੋ, ਤੇਰੇ ਪਿਆਰੇ ਜਿਹੜੇ ਨੇ ਉਹਨਾਂ ਨੂੰ ਦੁੱਖ ਪੋ ਨਾ ਸਕੇ, ਦੁੱਖ ਨੇੜੇ ਨਾ ਆਵੇ। ਤੇ ਮਹਾਰਾਜ ਸੱਚੇ ਪਾਤਸ਼ਾਹ ਵੀ ਕਹਿੰਦੇ, ਗੁਰੂ ਗੋਬਿੰਦ ਸਿੰਘ ਸਾਹਿਬ ਕਹਿੰਦੇ, ਉਹ ਦੀਨਾਂ ਦੇ ਤਾਈਂ, ਗਰੀਬਾਂ ਦੇ ਤਾਈਂ ਉਹ ਪਾਲਦਾ ਹੈ, ਗਰੀਬਾਂ ਅਨਾਥਾਂ ਤੇਰਾ ਮਾਣਾ। ਗੁਰੂ ਗ੍ਰੰਥ ਸਾਹਿਬ ਮਹਾਰਾਜ, ਗੁਰੂ ਕਲਗੀਧਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਨੇ, ਦੀਨਨ ਕੀ ਪ੍ਰਤਪਾਲ ਕਰੈ ਨਿਤ, ਸੰਤ ਉਬਾਰ ਗਨੀਮਨ ਗਾਰੈ। ਪਸ਼ ਪਸ਼ੂ ਨਗ ਨਾਗ ਨਰਾਧਮ, ਸਰਬ ਸਮੈ ਸਭ ਕੋ ਪ੍ਰਤਪਾਰੈ। ਪੋਖਤ ਹੈ ਜਲ ਮੈਂ ਥਲ ਮੈਂ ਪਲ ਮੈਂ, ਕਲ ਕੇ ਨਹੀਂ ਕਰਮ ਵਿਚਾਰੈ। ਦੀਨ ਦਇਆਲ ਦਇਆ ਨਿਧ, ਦੋਖਨ ਦੇਖਤ ਹੈ ਪਰ ਦੇਤ ਨਾ ਹਾਰੇ। ਮੇਰੇ ਦਿਆਲੂ, ਮੇਰੇ ਕਿਰਪਾਲੂ ਸਤਿਗੁਰੂ ਜੀ, ਤੁਸੀਂ ਸਾਡਾ ਜੀਵਾਂ ਦਾ, ਸੰਸਾਰੀਆਂ ਦੇ ਦੋਖਨ ਦੇਖਤ ਹੈ, ਗੁਨਾਹਾਂ ਨੂੰ, ਗੁਸਤਾਖੀਆਂ ਨੂੰ, ਅਵਗੁਣਾਂ ਨੂੰ ਦੇਖਦੇ ਹੋ। ਸਾਡਾ ਜੀਵਨ ਕਿਹੋ ਜਿਹਾ ਹੈ, ਸਾਡਾ ਅੰਤਸ਼ਕਰਨ ਕਿਹੋ ਜਿਹਾ ਹੈ, ਸਾਡੀ ਵਿਚਾਰਧਾਰਾ ਕਿਹੋ ਜਿਹੀ ਹੈ, ਸਾਡੀ ਮਤ ਬੁੱਧ ਕਿਹੋ ਜਿਹੀ ਹੈ। ਮਹਾਰਾਜ, ਇੰਨੇ ਦਿਆਲੂ, ਇੰਨੇ ਕਿਰਪਾਲੂ ਆ ਕਿ ਫੇਰ ਵੀ ਸਾਡੀ ਝੋਲੀ ਭਰ ਦਿੰਦੇ ਹੋ, ਦਾਤ ਸਾਡੀ ਝੋਲੀ ਵਿੱਚ ਪਾਉਂਦੇ ਹੋ। ਮੇਰੇ ਮਾਲਕ, ਤੁਸੀਂ ਦਇਆ ਦੇ ਘਰ ਹੋ ਤੇ ਦੀਨਾ ਨਾਥ, ਦੀਨਾ ਗਰੀਬਾਂ ਦੇ ਮਾਲਕ ਹੋ, ਦਇਆ ਦੇ ਘਰ। ਦੀਨਾ ਨਾਥ ਕਰੁਣਾ ਪਤ ਸੁਆਮੀ, ਅਨਾਥਾਂ ਦੇ ਨਾਥ, ਅਨਾਥ ਜਿਨ੍ਹਾਂ ਦਾ ਕੋਈ ਆਸਰਾ ਨਹੀਂ, ਉਹਨਾਂ ਨੂੰ ਆਸਰਾ ਦਿੰਦੇ ਹੋ, ਉਹਨਾਂ ਤੇ ਕਿਰਪਾ ਕਰਦੇ ਹੋ। ਦੀਨਾ ਨਾਥ ਦਇਆਲ ਦੇਵ ਪਤਿਤ ਉਧਾਰਨ ਹਾਰ। ਮਹਾਰਾਜ, ਗਰੀਬਾਂ ਦਾ ਤੂੰ ਆਸਰਾ ਆ ਤੇ ਸੱਚੇ ਪਾਤਸ਼ਾਹ ਪਤਿਤ, ਜਿਹੜੇ ਆਚਰਣ ਤੋਂ ਗਿਰ ਗਏ, ਫਿਸਲ ਗਿਆ ਪੈਰ ਜਿਨ੍ਹਾਂ ਦਾ, ਵਹਿਣ ਦੇ ਵਿੱਚ ਵਹਿ ਗਏ, ਉਹਨਾਂ ਨੂੰ ਕੱਢਣ ਵਾਲਾ ਕੋਈ ਨਹੀਂ ਸੀ। ਜਦੋਂ ਉਹਨਾਂ ਤੇਰੇ ਹਜ਼ੂਰ ਪੁਕਾਰ ਕੀਤੀ, ਤਰਲਾ ਲਿਆ, ਮਹਾਰਾਜ ਤੈਨੂੰ ਤਰਸ ਆਇਆ ਤੇ ਗਰੀਬ ਨਵਾਜ ਦਇਆ ਕਰਕੇ ਉਹਨਾਂ ਨੂੰ ਤੂੰ ਪੱਲੂ ਪਕੜਾਇਆ ਤੇ ਸੱਚੀ ਸਰਕਾਰ ਉਹਨਾਂ ਨੂੰ ਭਵਜਲ ਦੇ ਵਿੱਚੋਂ ਪਾਮਰਾਂ ਨੂੰ ਵੀ ਕੱਢ ਲਿਆ, ਪਾਪੀਆਂ ਨੂੰ ਵੀ ਕੱਢ ਲਿਆ, ਉਹਨਾਂ ਦੀ ਵੀ ਪਤ ਰਾਖ ਲਈ, ਉਹਨਾਂ ਨੂੰ ਵੀ ਬਚਾਇਆ। ਆਦਿ ਜੁਗਾਦਿ ਰਖਦਾ ਸੱਚ ਨਾਮ ਕਰਤਾਰ। ਆਦਿ ਕਾਲ ਤੋਂ ਔਰ ਜੁਗਾਂ ਜੁਗੰਤਰਾਂ ਤੋਂ ਰੱਖਦਾ, ਉਹ ਰਕਸ਼ਾ ਕਰਦਾ ਆਇਆ ਹੈ ਆਪਣੇ ਭਗਤਾਂ ਦੀ, ਆਪਣੇ ਨਾਮਧਾਰੀਕਾਂ ਦੀ, ਪਿਆਰਿਆਂ ਦੀ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਆ, ਕਾਹਦੇ ਨਾਲ? ਸੱਚ ਨਾਮ ਕਰਤਾਰ, ਸੱਚਾ ਨਾਮ ਉਹਨਾਂ ਨੂੰ ਦਿੱਤਾ, ਉਹਨਾਂ ਜਪਿਆ ਤੇ ਉਹ ਬਚ ਗਏ। ਜਿਹਦੇ ਹੱਥ ਵਿੱਚ ਜੀਵਾਂ ਦੇ ਰੋਜੀ ਰੋਟੀ ਦੀ ਤਾਰ ਪਕੜੀ ਕਰਤਾਰ, ਅਕਾਲ ਪੁਰਖ ਵਾਹਿਗੁਰੂ, ਸੱਚ ਨਾਮ ਦੇ ਦੁਆਰਾ ਉਹਨੇ ਉਹਨਾਂ ਪਾਪੀਆਂ ਦਾ ਵੀ ਪਾਰ ਉਤਾਰਾ ਕੀਤਾ। ਜਾਚੋ ਸੰਤ ਰਵਾਲ, ਮਹਾਰਾਜ ਜਿਹੜੀ ਸ਼ਾਂਤ ਆਤਮਾ, ਜਿਨ੍ਹਾਂ ਦੇ ਚਿੱਤ ਵਿੱਚ ਸੱਤ ਏ, ਵਿਕਾਰਾਂ ਦਾ, ਬਦਫੈਲੀਆਂ ਦਾ, ਮੋਹ ਦਾ, ਲੋਭ ਦਾ, ਕ੍ਰੋਧ ਦਾ, ਔਰ ਦੁਚਿੱਤੇਪਨ ਦਾ, ਹਉਮੈ ਦਾ, ਈਰਖਾ ਦਾ, ਦ્વੈਸ਼ ਦਾ, ਸ਼ਬਦ, ਸਪਰਸ਼, ਰੂਪ, ਰਸ, ਗੰਧ, ਇਹਨਾਂ ਸਭਨਾਂ ਦਾ ਅੰਤ ਹੋ ਗਿਆ ਹੈ। ਮਹਾਰਾਜ, ਜਿਹੜੇ ਐਸੇ ਜੀਵਨ ਵਾਲੇ ਗੁਰਸਿੱਖ ਪਿਆਰੇ ਮਹਾਂਪੁਰਸ਼ ਨੇ, ਕਿਰਪਾਲੂ ਸਤਿਗੁਰੂ ਜੀ, ਉਹਨਾਂ ਦੀ ਰਵਾਲ ਮੈਂ ਜਾਚੂ ਮੰਗਦਾ, ਉਹਨਾਂ ਦੀ ਚਰਨ ਧੂੜੀ ਮੰਗਦਾ। ਐਸੇ ਤੇਰੇ ਬਖਸ਼ੇ ਹੋਏ ਪਿਆਰਿਆਂ ਦਾ ਸੰਗ ਮਿਲ ਜਾਣਾ ਕਰੇ। ਸੇਵਾ ਸਾਧ ਸੰਤ ਚਰਨੀ ਰਹਿ, ਬਾਂਛੋ ਧੂਰ ਪਵਿੱਤਰ ਕਰੀ ਰਹਿ। ਮਹਾਰਾਜ ਉਹਨਾਂ ਦੀ ਚਰਨ ਧੂੜੀ ਮਿਲ ਜਾਵੇ, ਤੇਰੀ ਕਿਰਪਾ ਹੋ ਜਾਵੇ, ਉਹਨਾਂ ਦਾ ਸੰਗ। ਮਹਾਰਾਜ ਕਹਿੰਦੇ ਸੰਸਾਰ ਵਿਖਿਆ ਕੂਪ, ਤਮ ਅਗਿਆਨ ਮੋਹਤ ਕੂਪ। ਹੇ ਮੇਰੇ ਦਿਆਲੂ ਸਤਿਗੁਰੂ, ਜਿਹੜਾ ਸੰਸਾਰ ਹੈ ਨਾ, ਇਹ ਵਿਖਿਆ ਕੂਪ, ਕੂਪ ਮੈਨੇ ਕੂਆ, ਖੂਹ, ਤੇ ਖੂਹ ਜਿਹੜਾ ਉਹਦੇ ਵਿੱਚ ਪਾਣੀ ਹੁੰਦਾ। ਉਸ ਖੂਹ ਤੋਂ, ਕੂਏ ਤੋਂ ਬਹੁਤ ਘਬਰਾਉਂਦੇ। ਪਹਿਲਾਂ ਲੋਕ ਸੁਣਦੇ ਸਨ ਕੋਈ ਕੂਏ ਵਿੱਚ ਡਿੱਗ ਕੇ ਮਰ ਗਿਆ, ਕਿਸੇ ਨੂੰ ਕੂਏ ਵਿੱਚ ਕੱਟ ਕੇ ਸਿੱਟ ਦਿੱਤਾ ਹੈ ਔਰ ਧੱਕਾ ਦੇ ਦਿੱਤਾ। ਹੁਣ ਨਦੀਆਂ 'ਚ ਚੱਲਦਾ ਕੰਮ ਇਹ। ਕਹਿਣ ਲੱਗੇ ਬਈ ਸੰਸਾਰ ਜਿਹੜਾ ਹੈ ਨਾ, ਇਹ ਆ ਖੂਹ, ਤੇ ਇਹਦੇ ਅੰਦਰ ਪਾਣੀ ਹੈ ਵਿਖਿਆ ਜ਼ਹਿਰ, ਵਿਸ਼ੇ ਵਿਕਾਰ, ਬਦਫੈਲੀਆਂ, ਦੁਰਾਚਾਰ। ਹੁਣ ਕੋਈ ਐਸਾ ਨਹੀਂ, ਕਿਸੇ ਦੇ ਜੀਵਨ ਨੂੰ ਗਲਤ ਪਾਸੇ ਲਾ ਕੇ ਬਰਬਾਦ ਕੀਤਾ ਜਾਂਦਾ ਹੈ, ਗਲਤ ਸਿੱਖਿਆ ਦੇ ਕੇ ਬਰਬਾਦ ਕੀਤਾ ਜਾਂਦਾ ਹੈ, ਉਹਨੂੰ ਗਲਤ ਰਸਤੇ ਪਾ ਕੇ ਨਸ਼ਿਆਂ ਦੇ ਰਾਹ ਪਾ ਦਿਓ, ਵਿਭਚਾਰੀ ਦੇ ਰਾਹ ਪਾ ਦਿਓ, ਹੋਰ ਕਿਸੇ ਪਾਸੇ ਮਾੜੇ ਪਾਸੇ ਤੋਰ ਕੇ ਨੌਜਵਾਨੀ ਨੂੰ ਤਬਾਹ ਕੀਤਾ ਜਾਂਦਾ ਹੈ, ਜੀਵ ਦੇ ਜੀਵਨ ਨੂੰ ਤਬਾਹ ਕੀਤਾ ਜਾਂਦਾ ਹੈ। ਮਹਾਰਾਜ ਕਹਿੰਦੇ ਵਿਖਿਆ ਜ਼ਹਿਰ ਵਿਸ਼ਿਆਂ ਦਾ ਖੂਹ ਏ ਸੰਸਾਰ। ਨਿਰੰਕਾਰ ਪ੍ਰਭੂ ਆਪ ਕਿਰਪਾ ਕਰਕੇ ਬਚਾਵੋ, ਕਿਰਪਾ ਕਰੋ। ਫਿਰ ਕਹਿੰਦੇ ਜਿਹੜਾ ਖੂਹ ਦਿਸਦਾ ਹੈ ਤੇ ਬਾਚੋ ਮਹਾਰਾਜ ਕਹਿੰਦੇ ਤਮ ਆਗਿਆਨ ਮੋਹਤ ਕੂਪ। ਮੇਰੇ ਵਾਹਿਗੁਰੂ ਜੀ, ਇੱਥੇ ਤਮ ਮੈਨੇ ਹੁੰਦਾ ਹਨੇਰਾ। ਮਹਾਰਾਜ ਇੱਥੇ ਹਨੇਰਾ, ਤੇ ਹਨੇਰਾ ਕਿਹੜਾ ਹੈ? ਗੁਰੂ ਅਰਜਨ ਦੇਵ ਮਹਾਰਾਜ ਕਿਰਪਾ ਕਰਦੇ ਨੇ, ਅੰਧੇਰਾ ਹੈ ਅਗਿਆਨਤਾ ਦਾ, ਅਗਿਆਨਤਾ ਦਾ ਅੰਧੇਰਾ ਛਾਇਆ ਹੈ। ਤੇ ਜੀਵ ਜਿਹੜੇ ਆ ਨਾ ਸੰਸਾਰ ਦੇ ਵਿੱਚ ਵਿਚਰਦਿਆਂ ਹੋਇਆਂ ਮੋਹ ਕਰਕੇ, ਮੋਹ ਕਰਕੇ ਗੂੜੇ ਅੰਧੇਰੇ ਦੇ ਵਿੱਚ ਗਰਸੇ ਹੋਏ ਕੂਏ ਦੇ ਵਿੱਚ ਡਿੱਗਦੇ ਨੇ, ਜਾਂ ਮੋਹਤ ਔਰ ਮੂਰਛਤ ਵਿਕਾਰਾਂ ਦਾ ਜਿਹੜਾ ਜ਼ਹਿਰ ਹੈ ਨਾ, ਉਹਦੀ ਮਦਹੋਸ਼ੀ ਦੇ ਅੰਦਰ ਗੁਲਤਾਨ ਹੋਏ ਇੱਥੇ ਭੌਂ ਭੌਂ ਕੇ ਕੂਏ ਦੇ ਵਿੱਚ ਡਿੱਗਦੇ ਨੇ, ਇੱਥੇ ਡਿੱਗਦੇ ਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਜੋਦੜੀ ਕਰਿਆ ਕਰ ਕਿ ਪਾਤਸ਼ਾਹ ਕਿਰਪਾ ਕਰੋ, ਮੈਨੂੰ ਬਚਾਵੋ। ਤੇ ਭਗਤ ਜੀ ਕਹਿੰਦੇ ਕੂਪ ਭਰਿਓ ਜੈਸੇ ਦਾਦਰਾ, ਕੂਪ ਮੈਨੇ ਕੂਆ ਖੂਹ, ਦਾਦਰਾ ਮੈਨੇ ਡੱਡੂ, ਖੂਹ ਡੱਡੂਆਂ ਨਾਲ ਭਰਿਆ। ਕੂਪ ਭਰਿਓ ਜੈਸੇ ਦਾਦਰਾ, ਕਛ ਦੇਸ ਬਦੇਸ ਨਾ ਬੂਝ।
ਖੂਹ ਦਾ ਡੱਡੂ ਕਹਿ ਦਿੰਦੇ ਨਾ, ਇਹ ਫਲਾਨਾ ਤਾਂ ਖੂਹ ਦਾ ਡੱਡੂ ਹੈ। ਉਹਦੇ ਕਹਿਣ ਤੋਂ ਮੁਰਾਦ ਇਹ ਹੁੰਦੀ ਵੀ ਇੰਨਾ ਕੁ ਇਹਦਾ ਦਾਇਰਾ ਹੈ, ਇੰਨਾ ਕੁ ਸਮਝਦਾ ਹੈ, ਇਹਦੂ ਅੱਗੇ ਇਹਦੀ ਕੋਈ ਸੋਚ ਸਮਝ ਨਹੀਂ ਹੈ, ਇਹਦੂ ਅੱਗੇ ਦਾ ਕੋਈ ਵਿਚਾਰ ਨਹੀਂ ਹੈ। ਖੂਹ ਦੇ ਡੱਡੂ ਨੂੰ ਬਾਹਰ ਕੁਝ ਨਹੀਂ ਪਤਾ ਹੁੰਦਾ ਅੱਗੇ ਕੀ ਹੋ ਰਿਹਾ, ਉਹ ਤਾਂ ਓਨਾ ਹੀ ਸਭ ਕੁਝ ਜਾਣਦਾ ਹੈ। ਮਹਾਰਾਜ ਕਹਿੰਦੇ ਆ, ਦੇਸ਼ ਵਿਦੇਸ਼ ਕੁਝ ਵੀ ਦੇਸ਼ ਵਿਦੇਸ਼ ਬਾਰੇ ਨਹੀਂ ਉਹ ਜਾਣਦਾ। ਮਹਾਰਾਜ, ਅਸੀਂ ਵੀ ਸੰਸਾਰ ਕੂਏ ਦੇ ਡੱਡੂ ਹਾਂ, ਸਾਨੂੰ ਵੀ ਕੋਈ ਪਤਾ ਨਹੀਂ, ਸੰਸਾਰ ਬਹੁਤ ਵੱਡਾ ਹੈ। ਔਰ ਉਦੋਂ ਬਾਅਦ ਸਟੇਟਾਂ ਆ ਗਈਆਂ, ਪ੍ਰਾਂਤਾਂ ਆ ਗਈਆਂ, ਔਰ ਜਿਹੜਾ ਸੰਸਾਰ ਦੇ ਅੰਦਰ ਨਗਰ ਆ ਗਏ, ਮਹੱਲੇ ਆ ਗਏ, ਤੇ ਨੇੜੇ ਆ ਜਾਓ ਪਰਿਵਾਰ ਆ ਗਏ। ਮਹਾਰਾਜ, ਸਾਨੂੰ ਤਾਂ ਪੂਰੇ ਪਰਿਵਾਰ ਬਾਰੇ ਨਹੀਂ ਪਤਾ, ਪਰਿਵਾਰ ਦੀ ਗੱਲ ਛੱਡੋ, ਸਾਨੂੰ ਤਾਂ ਆਪਣੇ ਬਾਰੇ ਵੀ ਕੁਝ ਨਹੀਂ ਪਤਾ। ਡੱਡੂ ਨੂੰ ਅਜੇ ਕੂਏ ਬਾਰੇ ਤਾਂ ਪਤਾ ਹੈ ਨਾ, ਸਾਨੂੰ ਆਪਣੇ ਖੁਦ ਬਾਰੇ ਕੋਈ ਨਹੀਂ ਪਤਾ ਕਿ ਅੰਦਰ ਕੀ ਹੈ, ਬਾਹਰ ਕੀ ਹੈ, ਕੀ ਕੁਝ ਕਰਦੇ, ਕੀ ਨਹੀਂ ਕਰਨਾ ਚਾਹੀਦਾ। ਔਰ ਸਾਨੂੰ ਇਹ ਵੀ ਨਹੀਂ ਪਤਾ। ਮਹਾਰਾਜ, ਜਿਵੇਂ ਉਹਨੂੰ ਦੇਸ਼ ਵਿਦੇਸ਼ ਨਾ ਸੂਝ, ਸਾਡੇ ਕੋਲ ਕੋਈ ਸੋਝੀ ਨਹੀਂ। ਐਸੇ ਮੇਰਾ ਮਨ ਵਿਖਿਆ ਬੇਮੋਹਿਆ। ਇਸੇ ਤਰ੍ਹਾਂ ਜਿਵੇਂ ਡੱਡੂ ਦੀ ਸੋਚ ਸਮਝ ਉਹ ਕੂਏ ਤੋਂ ਬਾਹਰ ਨਹੀਂ, ਮਹਾਰਾਜ, ਸਾਡੀ ਸੰਸਾਰੀ ਜੀਵਾਂ ਦੀ ਸੂਝ ਬੂਝ ਜਿਹੜੀ ਹੈ, ਇਹ ਵਿਕਾਰਾਂ ਤੋਂ, ਬਦਫੈਲੀਆਂ ਤੋਂ, ਸੰਸਾਰ ਤੋਂ, ਪਰਿਵਾਰ ਤੋਂ, ਕਾਰੋਬਾਰ ਤੋਂ ਅੱਗੇ ਵੱਧਦੀ ਨਹੀਂ, ਇਹਦੂ ਅੱਗੇ ਕੁਝ ਨਹੀਂ। ਔਰ ਮਹਾਰਾਜ ਕਹਿੰਦੇ ਨੇ, ਐਸੇ ਮੇਰਾ ਮਨ ਵਿਖਿਆ ਬਮੋਹਿਆ, ਕਛ ਆਰਾ ਪਾਰ ਨਾ ਸੂਝ। ਕੁਝ ਇਧਰਲਾ ਕਿਨਾਰਾ, ਕੁਝ ਉਧਰਲਾ ਕਿਨਾਰਾ, ਕੋਈ ਪਤਾ ਨਹੀਂ। ਕਛ ਆਰਾ ਪਾਰ ਨਾ ਸੂਝ, ਸਗਲ ਭਵਨ ਕੇ ਨਾਇਕਾ, ਸਾਰੇ ਭਵਨਾਂ ਦੇ ਮਾਲਕ ਜੀ, ਇੱਕ ਛਿਨ ਦਰਸ ਦਿਖਾਏ ਜੀ। ਮਲਨ ਭਈ ਮਤ ਮਾਧਵਾ, ਤੇਰੀ ਗਤ ਲਖੀ ਨਾ ਜਾਏ। ਕਰਹੁ ਕਿਰਪਾ ਭ੍ਰਮ ਤੁਟਈ। ਮਹਾਰਾਜ ਕਿਰਪਾ ਕਰੋ, ਇਹ ਭਰਮ ਮੁੱਕ ਜਾਏ, ਸਾਨੂੰ ਤੁਹਾਡਾ ਦੀਦਾਰ ਹੋ ਜਾਵੇ। ਗ੍ਰਹਿ ਅੰਧ ਕੂਪ ਪਤਿਤ ਪ੍ਰਾਨੀ ਨਰਕ ਘੋਰ ਗਵਾਰ। ਜਿਹੜੇ ਔਰ ਵਿਕਾਰਾਂ ਅੰਦਰ ਗਏ, ਗ੍ਰਹਿ ਅੰਧਕੂਪ, ਸੰਸਾਰ ਦੇ ਵਿੱਚ ਰਹਿੰਦਿਆਂ ਹਨੇਰਾ ਕੂਆ ਸੰਸਾਰ ਨੂੰ ਬਣਾ ਲਿਆ ਹੈ, ਕੋਈ ਪਤਾ ਨਹੀਂ ਸੰਸਾਰ ਤੋਂ ਅੱਗੇ ਦਾ। ਹਨੇਰਾ ਕੂਆ ਕਾਰੋਬਾਰ ਨੂੰ ਬਣਾ ਲਿਆ, ਉਦੋਂ ਬਾਹਰ ਦੀ ਕੋਈ ਸੋਝ ਨਹੀਂ। ਹਨੇਰਾ ਕੂਆ ਪਰਿਵਾਰ ਨੂੰ ਬਣਾ ਲਿਆ ਹੈ। ਆਪਣੇ ਪਰਿਵਾਰ ਤੋਂ ਬਗੈਰ ਕੋਈ ਸੋਚ ਸਮਝ ਅਗੇਰੇ ਨਹੀਂ। ਕੋਈ ਮਹੱਲਾ ਹੈ, ਕੋਈ ਦੇਸ਼ ਹੈ, ਕੋਈ ਕੌਮ ਹੈ, ਕੁਝ ਮੇਰੇ ਫਰਜ਼ ਬਣਦੇ ਨੇ, ਕੋਈ ਨਹੀਂ। ਕਹਿੰਦੇ ਪਤਤ ਔਰ ਜਿਹੜੇ ਪਾਮਰ ਪੁਰਸ਼ ਪੁਰਾਣਾ ਧਾਰੀ, ਮਹਾਰਾਜ ਕਹਿੰਦੇ ਆ ਨਰਕ ਘੋਰ ਗੁਬਾਰ, ਘੋਰ ਭਿਆਨਕ ਨਰਕਾਂ ਦੇ ਵਿੱਚ, ਅੰਧ ਧੁੰਦ ਵਿੱਚ, ਅਨਕ ਜੂਨੀ ਭ੍ਰਮਤ, ਅਨੇਕਾਂ ਜੂਨੀਆਂ ਵਿੱਚ ਭਟਕੇ ਆ ਤੇ ਭਟਕਦੇ ਆ ਰਹੇ ਆ। ਹਾਰ ਹਾਰਿਓ ਭ੍ਰਮਤ ਬਾਰੰਬਾਰ, ਮਹਾਰਾਜ ਅਸੀਂ ਹਾਰ ਹੰਬ ਗਏ ਆ, ਵਾਰ ਵਾਰ ਚੱਕਰ ਲਗਾਉਂਦੇ, ਜੂਨੀਆਂ ਵਿੱਚ ਭਟਕਦੇ, ਸਾਡੇ ਤੇ ਕਿਰਪਾ ਕਰੋ ਅਸੀਂ ਬਚ ਜਾਈਏ। ਮਹਾਰਾਜ ਕਹਿੰਦੇ ਗਏ ਭੁਜਾ ਪ੍ਰਭ ਜੀ ਲਿਓ। ਮਹਾਰਾਜ ਅਸੀਂ ਡੁੱਬਦੇ ਜਾ ਰਹੇ ਇਸ ਕੂਏ ਦੇ ਵਿੱਚ ਤੇ ਸਾਡੀ ਭੁਜਾ ਬਾਂਹ ਜਿਹੜੀ ਉਹਨੂੰ ਪਕੜੋ। ਹਰ ਨਾਮੇ ਆਪਣਾ ਦਿਓ, ਤੇ ਸਾਨੂੰ ਬਾਂਹ ਆਪਣਾ ਹੱਥ ਕਿਹੜਾ ਪਕੜਾਓ ਇਸ ਕੂਏ ਦੇ ਵਿੱਚੋਂ ਬਾਹਰ ਨਿਕਲਣ ਲਈ। ਨਾਮ ਰੂਪ ਨਾਮ ਦੇਵੋ ਇਸ ਕੂਪ ਦੇ ਵਿੱਚੋਂ ਬਾਹਰ।